ਰੁੱਖਾਂ ਦੀ ਵਿਸ਼ੇਸ਼ ਰਿਪੋਰਟ ਲੈ ਕੇ ਹਾਜ਼ਰ ਹਾਂ ਰਮਨਦੀਪ ਕੌਰ, ਬਾਲ ਫੁਲਵਾੜੀ khanna. ਪੰਜਾਬ ਦੀ ਧਰਤੀ ਚੜ੍ਹਦੇ ਪੰਜਾਬ ਅਤੇ ਨਾਲ ਲੱਗਦੇ ਸੂਬਿਆਂ ਵਿੱਚ ਦਿਨੋਂ ਦਿਨ ਵੱਧ ਰਹੇ ਪ੍ਰਦੂਸ਼ਣ ਅਤੇ ਗੰਧਲੇ ਹੋ ਰਹੇ ਵਾਤਾਵਰਨ ਨੂੰ ਬਚਾਉਣ ਲਈ ਭਾਈ ਘਨੱਈਆ ਜੀ ਸੇਵਾ ਸੋਸਾਇਟੀ khanna ਪਿਛਲੇ ਪੰਦਰਾਂ ਸਾਲਾਂ ਤੋਂ ਰੁੱਖ ਲਗਾਉਣ ਦਾ ਨੇਕ ਉਪਰਾਲਾ ਕਰ ਰਹੀ ਹੈ। ਉਪਰੋਕਤ ਸੰਸਥਾ ਵੱਲੋਂ ਇਸ ਉਦੇਸ਼ ਨੂੰ ਲੈ ਕੇ ਹਰ ਸਾਲ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਚਲਾਈ ਜਾਂਦੀ ਹੈ, ਜਿਸ ਦੇ ਤਹਿਤ ਸੰਸਥਾ ਦੇ ਯੋਧੇ ਨਿਸ਼ਕਾਮ ਸੇਵਾ ਕਰਦੇ ਹੋਏ ਆਪਣੇ ਆਲੇ ਦੁਆਲੇ ਨੂੰ ਹਰਾ ਭਰਾ ਬਣਾਉਣ ਵਿੱਚ ਜੁਟੇ ਰਹਿੰਦੇ ਹਨ। ਸੰਸਥਾ ਵੱਲੋਂ ਅੱਜ ਇੱਕ ਵਾਰ ਫੇਰ ਨਗਰ ਕੌਂਸਲ khanna ਦੀ ਸਹਾਇਤਾ ਨਾਲ ਇੱਕ ਖਾਲੀ ਪਲਾਟ ਵਿੱਚ ਆਪ ਮੁਹਾਰੇ ਉੱਗੇ ਤਿੰਨ ਪਿੱਪਲਾਂ ਦਾ ਰੈਸਕਿਊ ਅਪ੍ਰੇਸ਼ਨ ਕਰਕੇ ਸ਼ਹਿਰ ਦੇ ਉਸ ਇਲਾਕੇ ਵਿੱਚ ਲਗਾਇਆ ਗਿਆ, ਜਿੱਥੇ ਆਉਣ ਵਾਲੇ ਸਮੇਂ ਵਿੱਚ ਇਹ ਪਿੱਪਲ ਦੇ ਰੁੱਖ ਵੱਡੇ ਹੋ ਕੇ ਆਕਸੀਜਨ ਦਾ ਵੱਡਾ ਭੰਡਾਰ ਬਣਨਗੇ। ਇਸ ਬਾਬਤ ਜਦੋਂ ਸੰਸਥਾ ਦੇ ਪ੍ਰਧਾਨ ਨਿਰਮਲ ਸਿੰਘ ਨਿੰਮਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ, ਭਾਈ ਘਨੱਈਆ ਜੀ ਸੇਵਾ ਸੋਸਾਇਟੀ khanna ਵੱਲੋਂ ਕਰੋਨਾ ਕਾਲ ਵਿੱਚ ਆਕਸੀਜਨ ਦੀ ਆਈ ਦਿੱਕਤ ਨੂੰ ਦੇਖਦੇ ਹੋਏ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਵਿੱਚ ਤੇਜ਼ੀ ਲਿਆਂਦੀ ਗਈ ਸੀ ਅਤੇ ਹਰ ਸਾਲ ਘੱਟੋ ਘੱਟ ਦਸ ਹਜ਼ਾਰ ਰੁੱਖ ਲਗਾਉਣ ਦਾ ਫੈਸਲਾ ਕੀਤਾ ਗਿਆ ਸੀ, ਜੋ ਅੱਜ ਦੇ ਸਮੇਂ ਵੀ ਨਿਰੰਤਰ ਜਾਰੀ ਹੈ। ਉਹਨਾਂ ਦੱਸਿਆ ਕਿ ਸੰਸਥਾ ਦੇ ਰੁੱਖ ਵੰਡ ਇੰਚਾਰਜ ਭੁਪਿੰਦਰ ਸਿੰਘ ਸਰਾਂ, ਜੋ ਕਿ ਪਿੱਪਲ ਬਰੋਟਿਆਂ ਅਤੇ ਨਿੰਮਾਂ ਦੇ ਰੁੱਖਾਂ ਤੋਂ ਸਭ ਤੋਂ ਵੱਧ ਆਕਸੀਜਨ ਮਿਲਣ ਕਾਰਨ ਇਹਨਾਂ ਰੁੱਖਾਂ ਨੂੰ ਰੈਸਕਿਊ ਕਰਕੇ ਖਾਲੀ ਜਗ੍ਹਾ ਲਗਾਉਣ ਲਈ ਹਮੇਸ਼ਾ ਮੋਹਰੀ ਕਤਾਰ ਵਿੱਚ ਸ਼ਾਮਲ ਰਹਿੰਦੇ ਹਨ। ਅੱਜ ਦਾ ਇਹ ਨੇਕ ਉਪਰਾਲਾ ਵੀ ਭੁਪਿੰਦਰ ਸਿੰਘ ਸਰਾਂ ਦੀ ਅਗਵਾਈ ਵਿੱਚ ਵਿੱਢਿਆ ਗਿਆ ਸੀ ਤੇ ਸੰਸਥਾ ਦੇ ਯੋਧੇ ਲਾਲਾ ਜੀ ਅਤੇ ਜਤਿੰਦਰ ਸਿੰਘ ਮੈਮੀ ਨੇ ਵਿਸ਼ੇਸ਼ ਯੋਗਦਾਨ ਪਾਇਆ। ਉਹਨਾਂ ਨਗਰ ਕੌਂਸਲ khanna ਵੱਲੋਂ ਜੇਸੀਬੀ ਮੁਹੱਈਆ ਕਰਵਾਉਣ ਸਦਕਾ ਪ੍ਰਧਾਨ ਕਮਲਜੀਤ ਸਿੰਘ ਲੱਦੜ ਅਤੇ ਅਫਸਰ ਹਿੰਮਤ ਸਿੰਘ ਦਾ ਵੀ ਧੰਨਵਾਦ ਕੀਤਾ। ਆਓ ਸੰਸਥਾ ਦੇ ਯੋਧਿਆਂ ਦੇ ਵਿਚਾਰ ਜਾਣਦੇ ਹਾਂ।
ਆਪ ਸਭ ਜਾਣਦੇ ਹੋ, ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਰਾਹੀਂ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਵੱਲੋਂ ਹਰ ਸਾਲ ਰੁੱਖ ਲਗਾਏ ਜਾਂਦੇ ਨੇ। ਕੁਝ ਸੁਭਾਗ ਸਮਾਂ ਸਾਡੇ ਯੋਧਿਆਂ ਨੂੰ ਅਜਿਹਾ ਵੀ ਪ੍ਰਾਪਤ ਹੁੰਦਾ ਵੀ ਅਸੀਂ ਜੋ ਕਿਸੇ ਪਲਾਟਾਂ ਦੇ ਵਿੱਚ ਵੀ ਬੂਟੇ ਲੱਗੇ ਹੋਏ ਨੇ, ਪਿੱਪਲ ਲੱਗੇ ਹੋਏ ਨੇ, ਜਿਹੜੇ ਆਪ ਮੁਹਾਰੇ ਖੜ੍ਹੇ ਹੁੰਦੇ ਨੇ, ਉਹ ਉੱਥੋਂ ਕੱਢ ਕੇ ਲਿਆ ਰਹੇ ਹਾਂ। ਅੱਜ ਸਾਡੇ ਮਾਡਲ ਟਾਊਨ ਵਿਖੇ ਭਗਤ ਰਾਮ ਜੀ ਦਾ ਜੋ ਪਲਾਟ ਸੀ, ਉਹਦੇ ਵਿੱਚੋਂ ਉਹਨਾਂ ਦੀ ਮਦਦ ਨਾਲ ਲੈ ਕੇ ਜੇਸੀਬੀ ਨਗਰ ਕੌਂਸਲ ਤੋਂ ਲੈ ਕੇ ਹਿੰਮਤ ਜੀ ਨੂੰ ਨਗਰ ਕੌਂਸਲ ਤੋਂ ਬੇਨਤੀ ਕੀਤੀ ਵੀ ਤੁਸੀਂ ਜੇਸੀਬੀ ਭੇਜੋ, ਉਹਨਾਂ ਨੇ ਵੀ ਬਹੁਤ ਸਹਾਇਤਾ ਕੀਤੀ। ਪਿੱਪਲ ਵੀ ਮਾਰਗ ਰੋਡ ਵਾਲੇ ਪਾਸੇ ਸਾਡੇ ਯੋਧੇ ਹਾਜ਼ਰ ਨੇ, ਆਪਾਂ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਭਿੰਦਰ ਸਿੰਘ ਸਰਾਂ ਜੀ, ਰੁੱਖਵਾੜ ਇੰਚਾਰਜ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਖੰਨਾ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਨੇ ਸੇਵਾ ਬਖਸ਼ੀ ਹੈ। ਇਹ ਪਿੱਪਲ ਸਾਡੀ ਨਿਗਾਹ 'ਚ ਕਾਫੀ ਦਿਨਾਂ ਤੋਂ ਸੀਗੇ। ਅੱਜ ਇਹਨਾਂ ਨੂੰ ਉੱਥੋਂ ਦੁਕਾਨ 'ਚੋਂ ਕੱਢ ਕੇ ਲਿਆ ਕੇ ਜੀਟੀ ਮਾਰਕੀਟ, ਜਿਹੜੀ ਮਾਰਕੀਟ ਬਣੀ ਹੋਈ ਹੈ, ਖੰਨੇ ਦਾ ਦਿਲ ਹੈ, ਇਹ ਉੱਥੇ ਅਸੀਂ ਸੁਸ਼ੋਭਿਤ ਕੀਤੇ ਨੇ ਤਿੰਨੇ ਪਿੱਪਲ, ਔਰ ਵਧੀਆ ਆਕਸੀਜਨ ਦੇਣਗੇ। ਖੰਨਾ ਵਾਸੀਆਂ ਨੂੰ ਮੈਂ ਇਹ ਇਸ ਗੱਲ ਦੀ ਵਧਾਈ ਦਿੰਦਾ ਕਿ ਇਹ ਪਿੱਪਲਾਂ ਦੀ ਛਾਵਾਂ ਆ ਕੇ ਬੈਠਿਆ ਕਰਨਗੇ ਲੋਕ ਔਰ ਯਾਦ ਕਰਿਆ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ, ਪਿੱਪਲਾਂ ਦੀ ਛਾਵਾਂ ਆਪਾਂ ਅਕਸਰ ਦੇਖਦੇ ਹਾਂ। ਪਿਛਲੇ ਪਾਸੇ ਵੀ ਸਾਡੇ ਟੈਕਸੀ ਵਾਲੇ ਵੀਰ ਬੈਠੇ ਹੋਏ ਨੇ, ਗੱਲਬਾਤ ਕਰਦੇ ਹਾਂ ਜਤਿੰਦਰ ਵੀਰ ਨਾਲ। ਮੈਮੀ ਸਾਹਿਬ, ਇਹ ਰੁੱਖ ਕਈ ਦਿਨਾਂ ਤੋਂ ਸਾਡੀ ਨਿਗਾਹ ਦੇ ਵਿੱਚ ਸੀ, ਗੱਲਬਾਤ ਹੁੰਦੀ ਸੀ ਜਦੋਂ ਵੀ ਭਿੰਦਰ ਸਿੰਘ ਉੱਥੋਂ ਦੀ ਲੰਘਦੇ ਸੀ, ਤਾਂ ਅੱਜ ਮੌਕਾ ਮਿਲਿਆ, ਇਹ ਰੁੱਖ ਲਗਾ ਦਿੱਤੇ ਗਏ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ ਭੁਪਿੰਦਰ ਸਿੰਘ ਸਰਾਂ ਵੀਰ ਜੀ, ਸਾਡੇ ਨਿਰਮਲ ਸਿੰਘ ਨਿੰਮਾ ਜੀ, ਤੁਸੀਂ ਆਪ ਇਹ ਬੜੀ ਮਿਹਨਤ ਕਰਕੇ ਰੁੱਖ ਜਿਹੜੇ ਉੱਥੋਂ ਕੱਢ ਕੇ ਲਿਆਂਦੇ। ਇਹ ਸਾਡੇ ਪੰਜਾਬ ਦੇ ਵਿਰਾਸਤੀ ਰੁੱਖ ਨੇ, ਸਾਡੇ ਪਿੱਪਲ, ਬੋਹੜ, ਇਹਨਾਂ ਦੀ ਸਾਡੇ ਪੰਜਾਬ ਨੂੰ ਬਹੁਤ ਜ਼ਿਆਦਾ ਲੋੜ ਆ। ਤੇ ਅਸੀਂ ਵਡਭਾਗੇ ਵੀ ਸਮਝਦੇ ਹਾਂ ਕਿ ਗੁਰੂ ਸਾਹਿਬ ਨੇ ਇਹ ਜਿਹੜੀ ਸੇਵਾ ਏ, ਇਹ ਸਾਡੇ ਹੱਥੋਂ ਲਿਖੀ ਆ। ਅਸੀਂ ਇਹ ਸੇਵਾ ਪ੍ਰਕਿਰਤੀ ਨੂੰ ਬਚਾਉਣ ਲਈ, ਵਾਤਾਵਰਨ ਨੂੰ ਬਚਾਉਣ ਲਈ ਕਰ ਰਹੇ ਹਾਂ। ਸੋ ਆਓ ਆਪਾਂ ਮਿਲ ਜੁਲ ਕੇ, ਨਾਲ ਨਾਲ ਤੁਹਾਨੂੰ ਸੁਨੇਹਾ ਵੀ ਹੈ ਕਿ ਆਪਣੇ ਬੱਚਿਆਂ ਦੇ ਜਨਮ ਦਿਨਾਂ ਤੇ, ਵਰ੍ਹੇਗੰਢਾਂ ਤੇ, ਜਿਵੇਂ ਵੀ ਕੋਈ ਕਾਰਜ ਹੁੰਦਾ, ਖੁਸ਼ੀ ਦਾ ਕਾਰਜ ਹੁੰਦਾ, ਵੱਧ ਤੋਂ ਵੱਧ ਰੁੱਖ ਲਗਾਓ, ਪਿੱਪਲ ਲਾਓ, ਬੋਹੜ ਲਾਓ, ਤਾਂ ਜੋ ਆਪਾਂ ਆਪਣੇ ਖੰਨੇ ਨੂੰ ਹਰਾ ਭਰਾ ਬਣਾ ਸਕੀਏ, ਆਪਣੇ ਖੰਨੇ ਦੀ ਹਵਾ ਨੂੰ ਸ਼ੁੱਧ ਕਰ ਸਕੀਏ। ਇਸੇ ਬੇਨਤੀਆਂ ਸਦਕਾ ਬਹੁਤ ਬਹੁਤ ਧੰਨਵਾਦ ਨਿੰਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦੇ ਹਾਂ ਇਹਨਾਂ ਦੁਕਾਨਦਾਰ ਭਰਾਵਾਂ ਦਾ। ਬੰਟੀ ਵੀ ਆ ਗਿਆ ਸੀ ਮੌਕੇ ਤੇ, ਪਾਣੀ ਵੀ ਮੁਹੱਈਆ ਕਰਵਾ ਦਿੱਤਾ ਗਿਆ। ਇਹਨਾਂ ਦੁਕਾਨਦਾਰ ਵੀਰਾਂ ਨੇ ਇਹ ਵੀ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਇਹਨਾਂ ਨੂੰ ਖੁਦ ਪਾਲਾਂਗੇ। ਤੁਸੀਂ ਦੇਖ ਸਕਦੇ ਹੋ, ਇੱਕ ਇਹ ਪਿੱਪਲ ਹੈ ਜੀ, ਇਹ ਸਭ ਤੋਂ ਵੱਡਾ ਸੀ, ਤੇ ਇੱਕ ਉਹ ਪਰਲੇ ਪਾਸੇ ਹੈ, ਉਹ ਛੋਟਾ ਸੀ, ਇੱਧਰਲੀ ਸਾਈਡ ਲੱਗ ਗਿਆ। ਇਹ ਪਿੱਛੇ ਰੇਹੜੀਆਂ ਵਾਲੇ ਨੇ, ਇਹਨਾਂ ਨੂੰ ਵੀ ਛਾਂ ਦੇਣਗੇ, ਇਹਨਾਂ ਦੇ ਗਾਹਕਾਂ ਨੂੰ ਵੀ ਛਾਂ ਦੇਣਗੇ। ਤੇ ਆਉਣ ਵਾਲੇ ਸਮੇਂ 'ਚ ਉਸ ਪਲਾਟ ਦੇ ਵਿੱਚ ਦੋ ਪਿੱਪਲ ਹੋਰ ਖੜ੍ਹੇ ਨੇ, ਜਲਦੀ ਉਹ ਵੀ ਕੱਢ ਕੇ ਕਿਤੇ ਨਾ ਕਿਤੇ ਖਾਲੀ ਜਗ੍ਹਾ ਤੇ ਲਗਾ ਦਿੱਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।